ਮਹਾਰਾਜ ਤਾੜੀ ਮਾਰ ਕੇ ਫਿਰ ਉਥੋਂ ਦੁਸ਼ਮਣ ਨੂੰ ਵੰਗਾਰ ਕੇ ਖਾਲਸਾ ਪੰਥ ਦਾ ਹੁਕਮ ਮੰਨ ਕੇ ਜੰਗਲੀ ਸਫ਼ਰ, ਅੱਤ ਦੀ ਸਰਦੀ, ਪੋਹ ਦੀ ਅੱਠ ਪੋਹ ਦੀ ਅੱਧੀ ਰਾਤ ਨੂੰ ਸਤਿਗੁਰੂ ਚਮਕੌਰ ਦੀ ਗੜ੍ਹੀ ਛੱਡਦੇ ਨੇ। ਸਾਹਮਣੇ ਖੂਹ ਸਾਹਿਬ ਹੈ, ਜਿੱਥੋਂ ਆ ਕੇ ਸਤਿਗੁਰੂ ਨੇ ਜਲ ਛਕਿਆ। ਪੈਰਾਂ ਵਿੱਚ ਮਹਾਰਾਜ ਦੇ ਸੂਲਾਂ ਚੁੱਭੀਆਂ, ਰੋੜ ਚੁਭੇ, ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ। ਪਰ ਸਤਿਗੁਰੂ ਜਲ ਛਕਣ ਤੋਂ ਬਾਅਦ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ, ਜਿਸ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰੂ ਜੀ ਆਰਾਮ ਕਰਦੇ ਹਨ। ਇੱਥੇ ਹੀ ਫਿਰ ਅੰਮ੍ਰਿਤ ਵੇਲੇ ਵਿਛੜੇ ਤਿੰਨ ਸਿੰਘ ਪਾਤਸ਼ਾਹ ਜੀ ਨੂੰ ਆ ਕੇ ਮਿਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਚੋਜੀ ਪ੍ਰੀਤਮ ਸਤਿਗੁਰੂ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪ ਧਰਮ ਦੇ ਰੱਖਿਅਕ ਹੋਣ ਦਾ ਮਾਣ ਪ੍ਰਾਪਤ ਕੀਤਾ, ਤਿਨਾਂ ਸਤਿਗੁਰਾਂ ਨੇ ਅੰਮ੍ਰਿਤ ਦੀਆਂ ਦਾਤਾਂ ਦੇ ਕੇ ਖੰਡੇ ਬਾਟੇ ਦੀ ਪਹੁਲ ਨਾਲ ਜੋੜ ਕੇ ਪੂਰੀ ਜਿਹੜੀ ਲੋਕਾਈ ਹੈ ਉਸ ਦੇ ਵਿੱਚ ਇੱਕ ਨਵੀਂ ਰੂਹ ਫੂਕੀ, ਜਾਗਰਤੀ ਲਿਆਂਦੀ ਔਰ ਅੰਮ੍ਰਿਤ ਦੀ ਦਾਤ ਬਖਸ਼ ਕੇ, ਰਹਿਤ ਮਰਿਆਦਾ ਬਖਸ਼ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਨੂੰ ਪਿਆਰ ਦਿੱਤਾ ਔਰ ਮਰਿਆਦਾ ਵਿੱਚ ਦ੍ਰਿੜ ਕਰਵਾਇਆ ਕਿ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸੱਚੇ ਪਾਤਸ਼ਾਹ ਦੇ ਇਹ ਜਿਤਨੇ ਵੀ ਕਰਤੱਵ ਸਨ, ਕੌਤਕ ਸਨ, ਸਮੇਂ ਦੀਆਂ ਹਕੂਮਤਾਂ ਵੱਲੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਤਿਗੁਰੂ ਜੀ ਦੇ ਉੱਪਰ ਗੁਰੂ ਸਵਾਰਿਓ ਸਖਤੀ ਕੀਤੀ ਗਈ ਪਕੜਨ ਵਾਸਤੇ, ਕਿਉਂਕਿ ਜਦੋਂ ਛੇ ਪੋਹ ਦੀ ਅੱਧੀ ਰਾਤ ਨੂੰ ਸਤਿਗੁਰੂ ਨੇ ਕਿਲਾ ਛੱਡਿਆ ਤਾਂ ਇਹਨਾਂ ਨੇ ਕਸਮਾਂ ਚੁੱਕੀਆਂ, ਤੁਹਾਨੂੰ ਕੁਝ ਨਹੀਂ ਕਵਾਂਗੇ, ਪਰ ਫਿਰ ਵੀ ਗੁਰੂ ਉੱਪਰ ਹਮਲਾ ਹੋਇਆ। ਪਰਿਵਾਰ ਮਹਾਰਾਜ ਜੀ ਦਾ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ। ਸਤਿਗੁਰੂ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ ਨਾਲ ਲੈ ਕੇ ਸਤਿਗੁਰੂ ਚਮਕੌਰ ਦੀ ਗੜ੍ਹੀ ਪਹੁੰਚੇ। ਚਾਲੀ ਸੂਰਬੀਰ ਸਤਿਗੁਰੂ ਦੇ ਹੁਕਮ ਵਿੱਚ ਆਪਾ ਵਾਰ ਰਹੇ ਸਨ। ਸਤਿਗੁਰੂ ਨੇ ਚਮਕੌਰ ਦੀ ਗੜ੍ਹੀ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਜੋ ਖਾਲਸੇ ਵਿੱਚ ਸਾਹਸ ਭਰਿਆ ਸੀ, ਹਿੰਮਤ ਭਰੀ ਸੀ, ਜੋ ਅੰਮ੍ਰਿਤ ਦੀ ਸ਼ਕਤੀ ਸੀ, ਮੁਕਾਬਲਾ ਕੀਤਾ, ਜਥੇ ਬਣਾ ਬਣਾ ਕੇ ਭੇਜੇ। ਉਸ ਗੜ੍ਹੀ ਵਿੱਚ ਸਤਿਗੁਰੂ ਜੀ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀਆਂ ਸ਼ਹਾਦਤਾਂ ਹੋਈਆਂ। ਵਿਦਵਾਨ ਲਿਖਦਾ ਹੈ, ਜਦ ਗੜ੍ਹੀ ਵਿੱਚ ਚਮਕੌਰ ਦੇ ਜੰਗ ਹੋਇਆ ਭਾਰੀ, ਪੁੱਤ ਸ਼ਹੀਦੀ ਪਾ ਗਏ ਜਦ ਵਾਰੋ ਵਾਰੀ, ਗੁਰਾਂ ਆਪ ਮੈਦਾਨੇ ਜੰਗ ਵਿੱਚ ਜਾਣ ਦੀ ਕਰ ਲਈ ਤਿਆਰੀ, ਜਿੰਦ ਜਾਨ ਹੈ ਆਪ ਦੀ ਇਮਾਨਤ ਭਾਰੀ, ਗੁਰੂ ਪੰਥ ਖਾਲਸੇ ਇਉਂ ਅਰਜ ਗੁਜ਼ਾਰੀ, ਜਿੰਦ ਜਾਨ ਹੈ ਆਪ ਦੀ ਇਮਾਨਤ ਭਾਰੀ, ਇਹਨੂੰ ਐਵੇਂ ਗਵਾਉਣ ਦੇ ਤੁਸੀਂ ਨਹੀਂ ਅਧਿਕਾਰੀ, ਹੁਕਮ ਮੰਨ ਗੁਰ ਪੰਥ ਦਾ ਗੁਰਾਂ ਕੀਤੀ ਤਿਆਰੀ, ਚੱਲਿਆ ਪੀਰ ਹਿੰਦ ਦਾ ਗੁਰਾਂ ਤਾੜੀ ਮਾਰੀ। ਮਹਾਰਾਜ ਤਾੜੀ ਮਾਰ ਕੇ ਫਿਰ ਉਥੋਂ ਦੁਸ਼ਮਣ ਨੂੰ ਵੰਗਾਰ ਕੇ ਖਾਲਸਾ ਪੰਥ ਦਾ ਹੁਕਮ ਮੰਨ ਕੇ ਜੰਗਲੀ ਸਫ਼ਰ, ਅੱਤ ਦੀ ਸਰਦੀ, ਪੋਹ ਦੀ ਅੱਠ ਪੋਹ ਦੀ ਅੱਧੀ ਰਾਤ ਨੂੰ ਸਤਿਗੁਰੂ ਚਮਕੌਰ ਦੀ ਗੜ੍ਹੀ ਛੱਡਦੇ ਨੇ। ਸਾਹਮਣੇ ਖੂਹ ਸਾਹਿਬ ਹੈ, ਜਿੱਥੋਂ ਆ ਕੇ ਸਤਿਗੁਰੂ ਨੇ ਜਲ ਛਕਿਆ। ਪੈਰਾਂ ਵਿੱਚ ਮਹਾਰਾਜ ਦੇ ਸੂਲਾਂ ਚੁੱਭੀਆਂ, ਰੋੜ ਚੁਭੇ, ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ। ਪਰ ਸਤਿਗੁਰੂ ਜਲ ਛਕਣ ਤੋਂ ਬਾਅਦ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ, ਜਿਸ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰੂ ਜੀ ਆਰਾਮ ਕਰਦੇ ਹਨ। ਇੱਥੇ ਹੀ ਫਿਰ ਅੰਮ੍ਰਿਤ ਵੇਲੇ ਵਿਛੜੇ ਤਿੰਨ ਸਿੰਘ ਪਾਤਸ਼ਾਹ ਜੀ ਨੂੰ ਆ ਕੇ ਮਿਲਦੇ ਹਨ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਫਿਰ ਉਹਨਾਂ ਨਾਲ ਜਦੋਂ ਵਾਰਤਾਲਾਪ ਹੁੰਦੀ ਹੈ ਤਾਂ ਸਤਿਗੁਰੂ ਇਹ ਸ਼ਬਦ ਉਚਾਰਨ ਕਰਦੇ ਹਨ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਾਰਾ ਸ਼ਬਦ ਆਪ ਸੰਗਤਾਂ ਨੂੰ ਚੇਤੇ ਵਿੱਚ ਹੈ। ਇੱਥੋਂ ਫਿਰ ਭਾਈ ਗੁਲਾਬਾ, ਭਾਈ ਪੰਜਾਬਾ ਸੱਚੇ ਪਾਤਸ਼ਾਹ ਨੂੰ ਆਪਣੇ ਘਰ ਚੁਬਾਰੇ ਵਿੱਚ ਲੈ ਕੇ ਜਾਂਦੇ ਹਨ, ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਹੈ। ਚੁਬਾਰਾ ਸਾਹਿਬ ਉਹ ਮੱਟ ਵੀ ਪਿਆ ਹੈ ਜਿਸ ਵਿੱਚ ਮਹਾਰਾਜ ਦੇ ਬਸਤਰ ਨੀਲੇ ਰੰਗ ਵਿੱਚ ਰੰਗੇ ਗਏ ਸਨ। ਮਾਤਾ ਹਰਦਈ ਨੇ ਹੱਥੀਂ ਤਿਆਰ ਕੀਤੇ ਬਸਤਰ ਮਹਾਰਾਜ ਜੀ ਨੂੰ ਭੇਟ ਕੀਤੇ ਸਨ। ਸੋ ਭਾਈ ਗਨੀ ਖਾਂ, ਭਾਈ ਨਬੀ ਖਾਂ, ਘੋੜਿਆਂ ਦੇ ਸੁਦਾਗਰ ਬੜੇ ਅਦਬ ਨਾਲ ਮਹਾਰਾਜ ਜੀ ਨੂੰ ਆਪਣੇ ਘਰ ਲੈ ਕੇ ਜਾਂਦੇ ਨੇ ਔਰ ਸੇਵਾ ਕਰਦੇ ਨੇ। ਦੋ ਰਾਤਾਂ ਆਪਣੇ ਘਰ ਰੱਖਦੇ ਨੇ। ਜਦੋਂ ਪਹਿਰੇ ਸਖਤ ਹੁੰਦੇ ਦੇਖੇ, ਫਿਰ ਬੇਨਤੀ ਕੀਤੀ, ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਬਣ ਜਾਓ, ਤੁਹਾਡੀ ਸੇਵਾ ਅਸੀਂ ਕਰੀਏ। ਸਤਿਗੁਰੂ ਨੇ ਉੱਚ ਦੇ ਪੀਰ ਬਣਨਾ ਪ੍ਰਵਾਨ ਕਰ ਲਿਆ। ਬਸਤਰ ਨੀਲੇ ਰੰਗੇ ਗਏ, ਸਤਿਗੁਰੂ ਪਲੰਗ ਤੇ ਬਿਰਾਜਮਾਨ ਹੋਏ। ਚਾਰਾਂ ਗੁਰਸਿੱਖਾਂ ਨੇ, ਪਿਆਰ ਵਾਲਿਆਂ ਨੇ ਮੋਢਾ ਦਿੱਤਾ, ਭਾਈ ਮਾਨ ਸਿੰਘ ਨੇ ਚੌਰ ਸਾਹਿਬ ਕੀਤਾ ਤੇ ਗੁਰੂ ਜੀ ਉੱਚ ਦੇ ਪੀਰ ਦੇ ਰੂਪ ਵਿੱਚ ਫਿਰ ਮਾਛੀਵਾੜਾ ਤੋਂ ਰਵਾਨਾ ਹੋਏ। ਅਗਲੇ ਸਫ਼ਰ ਵਿੱਚ ਮਹਾਰਾਜ ਜੀ ਤੁਰੇ।
ਇੱਥੇ ਸਤਿਗੁਰੂ ਦੇ ਜਿੱਥੇ ਚਰਨ ਪਏ, ਸ਼ਬਦ ਉਚਾਰਿਆ, ਗੁਰਦੁਆਰਾ ਚਰਨ ਕਮਲ ਸਾਹਿਬ ਹੈ। ਸਾਹਮਣੇ ਖੂਹ ਸਾਹਿਬ ਮੌਜੂਦ ਹੈ, ਇਹ ਜੰਡ ਸਾਹਿਬ ਮੌਜੂਦ ਹੈ, ਨਿਸ਼ਾਨੀ ਮਹਾਰਾਜ ਦੀ। ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਉਹ ਮੱਟ ਪਿਆ ਹੈ, ਬਸਤਰ ਰੰਗੇ ਗਏ। ਭਾਈ ਗਨੀ ਖਾਂ, ਭਾਈ ਨਬੀ ਖਾਂ ਦਾ ਘਰ ਅੱਜ ਵੀ ਮੌਜੂਦ ਹੈ। ਉਹ ਕਮਰਾ ਜਿਸ ਵਿੱਚ ਦੋ ਰਾਤਾਂ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ। ਭਾਈ ਗਨੀ ਖਾਂ, ਨਬੀ ਖਾਂ ਦੇ ਉਹਨਾਂ ਪੀਰਾਂ ਦੇ, ਕਿਉਂਕਿ ਉਹ ਵੀ ਪੀਰ ਹਨ, ਉਹ ਸੱਚੇ ਦਿਲੋਂ ਸੇਵਾ ਵਿੱਚ ਸਨ, ਇਸ ਕਰਕੇ ਉਹਨਾਂ ਦੇ ਸਰੀਰ ਵੀ ਉਹਨਾਂ ਦੇ ਘਰ ਦੇ ਵਿੱਚ ਹੀ ਸੰਭਾਲੇ ਹੋਏ ਹਨ। ਨਗਰ ਦੇ ਕੁਝ ਦੂਰ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਸਥਿਤ ਹੈ, ਜਿੱਥੇ ਦੋ ਕਾਜ਼ੀਆਂ ਨੇ ਮਹਾਰਾਜ ਜੀ ਦੀ ਆ ਕੇ ਸ਼ਨਾਖਤ ਕੀਤੀ ਸੀ, ਉੱਚ ਦੇ ਪੀਰ ਨੂੰ, ਪੀਰਾਂ ਦੇ ਪੀਰ ਨੂੰ ਸਿਜਦਾ ਕੀਤਾ ਸੀ। ਸੋ ਗੁਰੂ ਸਵਾਰਿਓ ਆਓ, ਇਹ ਸਾਲਾਨਾ ਜਿਹੜੇ ਜੋੜ ਮੇਲ ਹਨ, ਇਹਨਾਂ ਜੋੜ ਮੇਲਿਆਂ ਦੇ ਵਿੱਚ ਆ ਕੇ ਆਪਣਾ ਆਪਾ ਸਮਰਪਿਤ ਕਰੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਔਰ ਬੱਚਿਆਂ ਨੂੰ ਵੀ ਆਪਣੇ ਵਿਰਸੇ ਤੋਂ ਜੋੜੀਏ। ਸਾਡਾ ਇਤਿਹਾਸ, ਸਾਡਾ ਵਿਰਸਾ ਹੈ, ਇਹ ਬੜਾ ਨਿਵੇਕਲਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਰਪਾ ਕਰਨ। ਚੈਨਲ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਜੋ ਕਥਾ ਕਹਾਣੀਆਂ ਘਰ ਘਰ ਪਹੁੰਚਾਉਂਦੇ ਹਨ। ਦਾਸਰੇ ਵੱਲੋਂ ਕੋਈ ਭੁੱਲ ਹੁੰਦੀ ਹੈ ਤਾਂ ਖਿਮਾ ਬਖਸ਼ ਦੇਣਾ। ਕਲਗੀਧਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਭ ਨੂੰ ਆਪੋ ਆਪਣੇ ਮਜ਼ਹਬ ਵਿੱਚ, ਆਪੋ ਆਪਣੇ ਧਰਮ ਵਿੱਚ ਦ੍ਰਿੜਤਾ ਤੇ ਪਰਪੱਕਤਾ ਬਖਸ਼ਣ, ਕਿਉਂਕਿ ਸਤਿਗੁਰੂ ਸਾਰਿਆਂ ਨਾਲ ਪਿਆਰ ਕਰਨ ਵਾਲੇ ਹਨ। ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਓ, ਗੁਰਬਾਣੀ ਵਿੱਚ ਦਰਜ ਹੈ। ਤੇ ਕਲਗੀਧਰ ਪਾਤਸ਼ਾਹ ਦਾ ਅੰਮ੍ਰਿਤਮਈ ਵਾਕ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਕਿ ਸਾਰੀ ਮਨੁੱਖਤਾ, ਸਾਰੀ ਲੁਕਾਈ ਇੱਕ ਅਕਾਲ ਪੁਰਖ ਦੀ ਹੈ। ਜੇ ਅਕਾਲ ਪੁਰਖ ਨੂੰ ਮਿਲਣਾ ਤੇ ਮਨੁੱਖਤਾ ਦਾ, ਲੁਕਾਈ ਦਾ ਸਨਮਾਨ ਕਰਨਾ ਸਿੱਖੋ। ਕਲਗੀਧਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਹੋਣ, ਅਸੀਸ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।